ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ ਡੇਰਾ ਬਿਆਸ ਦੇ ਨਾਲ ਜੁੜੀ ਹੋਈ। ਡੇਰਾ ਬਿਆਸ ਜੋ ਕਿ ਵੱਡੀ ਤਾਕਤ ਰੱਖਦਾ ਹੈ, ਵੱਡਾ ਵੋਟ ਬੈਂਕ ਵੀ ਕਿਹਾ ਜਾਂਦਾ ਹੈ ਕਿ ਉਸ ਦੇ ਨਾਲ ਜੁੜਿਆ ਹੋਇਆ, ਫਿਰ ਭਾਵੇਂ ਪੰਜਾਬ ਦੇ ਲੋਕ ਹੋਣ, ਹਰਿਆਣਾ ਦੇ ਲੋਕ ਹੋਣ ਜਾਂ ਹੋਰਾਂ ਸੂਬਿਆਂ ਦੇ ਵਿੱਚ ਵੀ ਉਹਨਾਂ ਦੀ ਪਹੁੰਚ ਹੋਵੇ। ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ, ਆਪਣਾ ਅਗਲਾ ਅਹੁਦੇਦਾਰ ਐਲਾਨ ਦਿੱਤਾ ਹੈ। ਯਾਨੀ ਕਿ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਹੁਣ ਜੋ ਅਗਲੇ ਬਾਬਾ ਜੀ ਹੋਣਗੇ, ਜੋ ਗੱਦੀ ਨਸ਼ੀਨ ਹੋਣਗੇ ਡੇਰਾ ਬਿਆਸ ਦੇ, ਉਹਨਾਂ ਦਾ ਨਾਮ ਐਲਾਨ ਦਿੱਤਾ ਗਿਆ ਤੇ ਹੁਣ ਡੇਰਾ ਬਿਆਸ ਦੇ ਮੁਖੀ ਦਾ ਚਿਹਰਾ ਬਦਲ ਜਾਏਗਾ। ਹੁਣ ਨਵਾਂ ਚਿਹਰਾ ਕੌਣ ਨੇ, ਉਹ ਤੁਹਾਨੂੰ ਦੱਸ ਦਿੰਦੇ ਆ ਕਿ ਜਸਦੀਪ ਸਿੰਘ ਗਿੱਲ, ਕਥਿਤ ਤੌਰ ਤੇ ਰਿਸ਼ਤੇ ਦੇ ਵਿੱਚ ਭਤੀਜੇ ਦੱਸੇ ਜਾ ਰਹੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੇ, ਜੋ ਕਿ ਮੌਜੂਦਾ ਮੁਖੀ ਨੇ ਡੇਰਾ ਬਿਆਸ ਦੇ। ਪਰ ਇਹ ਇਹ ਜਿਹੜੀ ਪ- ਪ੍ਰਥਾ ਹੈ, ਰੀਤ ਹੈ, ਇਹ ਪਹਿਲਾਂ ਵੀ ਚੱਲਦੀ ਆਈ ਹੈ। ਜਦੋਂ ਗੁਰਿੰਦਰ ਸਿੰਘ ਢਿੱਲੋਂ ਵੀ ਬਣੇ ਸੀ ਤਾਂ ਉਦੋਂ ਵੀ ਅ, ਜਿਹੜੇ ਉਹਨਾਂ ਤੋਂ ਪਹਿਲਾਂ ਗੱਦੀ ਤੇ ਬੈਠੇ ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਨੂੰ ਅ, ਗੱਦੀ ਨਸ਼ੀਨ ਕਰ ਦਿੱਤਾ ਗਿਆ ਸੀ ਤੇ ਫਿਰ ਉਹ ਲਗਾਤਾਰ ਉਹਨਾਂ ਕੋਲ ਗੁਰ ਵੀ ਲੈਂਦੇ ਰਹੇ ਤਾਂ ਕਿ ਜੋ ਮੁਖੀ ਹੋਵੇ ਉਸ ਦੀ ਮੌਤ ਤੋਂ ਬਾਅਦ ਕਿਸੇ ਤਰੀਕੇ ਦਾ ਖਲਾਰਾ ਨਾ ਪਏ, ਉਹ ਇੱਕ ਤੋਂ ਜ਼ਿਆਦਾ ਲੋਕ ਗੱਦੀ ਦੀ ਡਿਮਾਂਡ ਨਾ ਕਰਨ, ਇਸ ਕਰਕੇ ਅਜਿਹਾ ਹੁੰਦਾ। ਤੇ ਹੁਣ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਨੇ ਵੀ ਆਪਣੀ ਹਾਜ਼ਰੀ ਦੇ ਵਿੱਚ ਹੀ ਆਪੇ ਆਪਣੇ ਜਿਉਂਦਿਆਂ ਹੀ ਜਸਦੀਪ ਸਿੰਘ ਗਿੱਲ ਹੋਣਾਂ ਨੂੰ ਜਿਹੜਾ ਕੀ ਹੈ ਗੱਦੀ ਨਸ਼ੀਨ ਅ, ਕਰਨ ਦਾ ਫੈਸਲਾ ਲਿਆ। ਚਿੱਠੀ ਦੇ ਵਿੱਚ ਸਿੱਧੇ ਤੌਰ ਤੇ ਆਖਿਆ ਗਿਆ ਕਿ ਅੱਜ ਤੋਂ ਹੀ ਕਾਰਜਕਾਰੀ ਮੁਖੀ ਹੋ ਜਾਣਗੇ ਜਸਦੀਪ ਸਿੰਘ ਗਿੱਲ ਤੇ ਕੱਲ੍ਹ ਨੂੰ ਸ਼ਾਇਦ ਡੇਰਾ ਬਿਆਸ ਦੇ ਵਿੱਚ ਜਿਹੜੀ ਅ, ਪਗੜੀ ਦੀ ਰਸਮ ਕਹਿ ਸਕਦੇ ਹਾਂ ਜਾਂ ਗੱਦੀ ਨਸ਼ੀਨ ਕਰਨ ਦੀ ਰਸਮ ਨਿਭਾਈ ਜਾਏਗੀ। ਜਸਦੀਪ ਸਿੰਘ ਗਿੱਲ ਫਿਰ ਹੁਣ ਅ, ਯਾਨੀ ਕਿ ਡੇਰਾ ਬਿਆਸ ਦਾ ਜੇਕਰ ਹੁਣ ਕੋਈ ਨਾਮ ਛਕਣ ਉੱਥੇ ਨਾਮ ਲੈਣ ਜਾਏਗਾ ਤਾਂ ਉਹ ਜਸਦੀਪ ਸਿੰਘ ਗਿੱਲ ਦੇ ਹੱਥੋਂ ਮਿਲੇਗਾ, ਗੁਰਿੰਦਰ ਸਿੰਘ ਢਿੱਲੋਂ ਦੇ ਹੱਥੋਂ ਨਹੀਂ। ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਪਹਿਲਾਂ ਦੇ ਮੁਖੀ ਅ, ਜਿਹੜਾ ਕਿ ਸਤਸੰਗ ਕਰਿਆ ਕਰਨਗੇ, ਪਰ ਜਸਦੀਪ ਸਿੰਘ ਗਿੱਲ ਨਵੇਂ ਚੁਣੇ ਗਏ ਚਿਹਰਾ ਉਹਨਾਂ ਦੇ ਨਾਲ ਬੈਠਣਗੇ, ਕਾਰਜ ਸਾਰੇ ਸੰਭਾਲਣਗੇ, ਸਾਰਾ ਕਾਰਜ ਭਾਰ ਉਹਨਾਂ ਨੂੰ ਸੰਭਾਲ ਦਿੱਤਾ ਗਿਆ, ਨਾਮਦਾਨ ਵੀ ਉਹੀ ਦੇਣਗੇ ਲੋਕਾਂ ਨੂੰ। ਤੇ ਇਹ ਵੀ ਦੱਸ ਦਈਏ ਕਿ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਬਾਰੇ ਕਿਹਾ ਜਾਂਦਾ ਸੀ ਕਿ ਬਹੁਤ ਪੜ੍ਹੇ ਲਿਖੇ ਨੇ, ਪਰ ਜਸਦੀਪ ਸਿੰਘ ਗਿੱਲ ਜੋ ਨਵੇਂ ਚੁਣੇ ਗਏ ਮੁਖੀ ਨੇ, ਉਹਨਾਂ ਦੀ ਜਿਹੜੀ ਯੋਗਤਾ ਹੈ ਉਹ ਬਹੁਤ ਹੀ ਵੱਡੀ ਹੈ। ਵੱਡੀਆਂ ਵੱਡੀਆਂ ਫਾਰਮੇਸੀ ਫਾਰਮਾਕਿਊਟੀਕਲ ਕੰਪਨੀਆਂ ਜਿਵੇਂ ਰੈਨਬੈਕਸੀ, ਸਿਪਲਾ ਵਰਗਿਆਂ 'ਚ ਉਹਨਾਂ ਨੇ ਵੱਡੇ ਅਹੁਦੇ ਨਿਭਾਏ ਨੇ ਤੇ ਕੈਂਬਰਿਜ ਯੂਨੀਵਰਸਿਟੀ ਵਿਦੇਸ਼ਾਂ ਤੱਕ ਦੇ ਪੜ੍ਹੇ ਹੋਏ ਨੇ। ਮੁੰਬਈ ਦੇ ਵਿੱਚ ਵੀ ਉਹਨਾਂ ਨੇ ਆਈਆਈਟੀ ਕੀਤੀ ਹੈ, ਜਿਸ ਤੋਂ ਬਾਅਦ ਉਹ ਵਿਦੇਸ਼ ਜਾਂਦੇ ਨੇ, ਕੈਂਬਰਿਜ ਯੂਨੀਵਰਸਿਟੀ ਉੱਥੋਂ ਵੀ ਸਿੱਖਿਆ ਹਾਸਲ ਕਰਦੇ ਨੇ ਤੇ ਫਿਰ ਰੈਨਬੈਕਸੀ, ਸਿਪਲਾ ਵਰਗੀਆਂ ਕੰਪਨੀਆਂ ਦੇ ਵਿੱਚ ਸੀਈਓ, ਯਾਨੀ ਕਿ ਜੋ ਸਭ ਤੋਂ ਵੱਡਾ ਅਹੁਦਾ ਹੁੰਦਾ, ਉਹ ਵੀ ਉਹਨਾਂ ਨੇ ਨਿਭਾਏ ਨੇ। ਯੂਨੀਵਰਸਿਟੀ ਆਫ ਕੈਂਬਰਿਜ ਤੋਂ ਪੀਐਚਡੀ ਕੀਤੀ ਹੈ ਕੈਮੀਕਲ ਇੰਜੀਨੀਅਰਿੰਗ ਦੀ, ਤਾਂ ਪੜ੍ਹਾਈ ਵੀ ਸਿਖਰਾਂ ਦੀ ਹੈ ਤੇ ਹੁਣ ਦੇਖਣਾ ਹੋਏਗਾ ਕਿ ਇਹ ਅਹੁਦਾ ਕਿਵੇਂ ਸੰਭਾਲਦੇ ਨੇ। ਪਰ ਡੇਰਾ ਬਿਆਸ ਦੇ ਨਾਲ ਜੁੜੇ ਹੋਏ ਲੋਕਾਂ ਵਾਸਤੇ ਬਹੁਤ ਵੱਡੀ ਜਾਣਕਾਰੀ। ਤਾਂ ਦੱਸਿਆ ਜਾ ਰਿਹਾ ਕਿ ਕੈਂਸਰ ਨਾਲ ਪੀੜਤ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਦਿਲ ਦੇ ਰੋਗਾਂ ਦੇ ਵੀ ਪੀੜਤ ਨੇ, ਜਿਸ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ। ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਹੋਣਾਂ ਨੂੰ ਐਲਾਨਿਆ, ਜਿਨ੍ਹਾਂ ਦੀ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ ਡੇਰਾ ਬਿਆਸ ਦੇ ਨਾਲ ਜੁੜੀ ਹੋਈ। ਡੇਰਾ ਬਿਆਸ ਜੋ ਕਿ ਵੱਡੀ ਤਾਕਤ ਰੱਖਦਾ ਹੈ, ਵੱਡਾ ਵੋਟ ਬੈਂਕ ਵੀ ਕਿਹਾ ਜਾਂਦਾ ਹੈ ਕਿ ਉਸ ਦੇ ਨਾਲ ਜੁੜਿਆ ਹੋਇਆ, ਫਿਰ ਭਾਵੇਂ ਪੰਜਾਬ ਦੇ ਲੋਕ ਹੋਣ, ਹਰਿਆਣਾ ਦੇ ਲੋਕ ਹੋਣ ਜਾਂ ਹੋਰਾਂ ਸੂਬਿਆਂ ਦੇ ਵਿੱਚ ਵੀ ਉਹਨਾਂ ਦੀ ਪਹੁੰਚ ਹੋਵੇ। ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ, ਆਪਣਾ ਅਗਲਾ ਅਹੁਦੇਦਾਰ ਐਲਾਨ ਦਿੱਤਾ ਹੈ। ਯਾਨੀ ਕਿ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਹੁਣ ਜੋ ਅਗਲੇ ਬਾਬਾ ਜੀ ਹੋਣਗੇ, ਜੋ ਗੱਦੀ ਨਸ਼ੀਨ ਹੋਣਗੇ ਡੇਰਾ ਬਿਆਸ ਦੇ, ਉਹਨਾਂ ਦਾ ਨਾਮ ਐਲਾਨ ਦਿੱਤਾ ਗਿਆ ਤੇ ਹੁਣ ਡੇਰਾ ਬਿਆਸ ਦੇ ਮੁਖੀ ਦਾ ਚਿਹਰਾ ਬਦਲ ਜਾਏਗਾ। ਹੁਣ ਨਵਾਂ ਚਿਹਰਾ ਕੌਣ ਨੇ, ਉਹ ਤੁਹਾਨੂੰ ਦੱਸ ਦਿੰਦੇ ਆ ਕਿ ਜਸਦੀਪ ਸਿੰਘ ਗਿੱਲ, ਕਥਿਤ ਤੌਰ ਤੇ ਰਿਸ਼ਤੇ ਦੇ ਵਿੱਚ ਭਤੀਜੇ ਦੱਸੇ ਜਾ ਰਹੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ, ਜੋ ਕਿ ਮੌਜੂਦਾ ਮੁਖੀ ਨੇ ਡੇਰਾ ਬਿਆਸ ਦੇ। ਪਰ ਇਹ ਇਹ ਜਿਹੜੀ ਪ- ਪ੍ਰਥਾ ਹੈ, ਰੀਤ ਹੈ, ਇਹ ਪਹਿਲਾਂ ਵੀ ਚੱਲਦੀ ਆਈ ਹੈ। ਜਦੋਂ ਗੁਰਿੰਦਰ ਸਿੰਘ ਢਿੱਲੋਂ ਵੀ ਬਣੇ ਸੀ ਤਾਂ ਉਦੋਂ ਵੀ ਅ, ਜਿਹੜੇ ਉਹਨਾਂ ਤੋਂ ਪਹਿਲਾਂ ਗੱਦੀ ਤੇ ਬੈਠੇ ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਨੂੰ ਅ, ਗੱਦੀ ਨਸ਼ੀਨ ਕਰ ਦਿੱਤਾ ਗਿਆ ਸੀ ਤੇ ਫਿਰ ਉਹ ਲਗਾਤਾਰ ਉਹਨਾਂ ਕੋਲ ਗੁਰ ਵੀ ਲੈਂਦੇ ਰਹੇ ਤਾਂ ਕਿ ਜੋ ਮੁਖੀ ਹੋਵੇ ਉਸ ਦੀ ਮੌਤ ਤੋਂ ਬਾਅਦ ਕਿਸੇ ਤਰੀਕੇ ਦਾ ਖਲਾਰਾ ਨਾ ਪਏ, ਉਹ ਇੱਕ ਤੋਂ ਜ਼ਿਆਦਾ ਲੋਕ ਗੱਦੀ ਦੀ ਡਿਮਾਂਡ ਨਾ ਕਰਨ, ਇਸ ਕਰਕੇ ਅਜਿਹਾ ਹੁੰਦਾ। ਤੇ ਹੁਣ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਵੀ ਆਪਣੀ ਹਾਜ਼ਰੀ ਦੇ ਵਿੱਚ ਹੀ ਆਪੇ ਆਪਣੇ ਜਿਉਂਦਿਆਂ ਹੀ ਜਸਦੀਪ ਸਿੰਘ ਗਿੱਲ ਹੋਣਾ ਨੂੰ ਜਿਹੜਾ ਕੀ ਹੈ ਗੱਦੀ ਨਸ਼ੀਨ ਅ, ਕਰਨ ਦਾ ਫੈਸਲਾ ਲਿਆ। ਚਿੱਠੀ ਦੇ ਵਿੱਚ ਸਿੱਧੇ ਤੌਰ ਤੇ ਆਖਿਆ ਗਿਆ ਕਿ ਅੱਜ ਤੋਂ ਹੀ ਕਾਰਜਕਾਰੀ ਮੁਖੀ ਹੋ ਜਾਣਗੇ ਜਸਦੀਪ ਸਿੰਘ ਗਿੱਲ ਤੇ ਕੱਲ ਨੂੰ ਸ਼ਾਇਦ ਡੇਰਾ ਬਿਆਸ ਦੇ ਵਿੱਚ ਜਿਹੜੀ ਅ, ਪਗੜੀ ਦੀ ਰਸਮ ਕਹਿ ਸਕਦੇ ਹਾਂ ਜਾਂ ਗੱਦੀ ਨਸ਼ੀਨ ਕਰਨ ਦੀ ਰਸਮ ਨਿਭਾਈ ਜਾਏਗੀ। ਜਸਦੀਪ ਸਿੰਘ ਗਿੱਲ ਫਿਰ ਹੁਣ ਅ, ਯਾਨੀ ਕਿ ਡੇਰਾ ਬਿਆਸ ਦਾ ਜੇਕਰ ਹੁਣ ਕੋਈ ਨਾਮ ਛਕਣ ਉੱਥੇ ਨਾਮ ਲੈਣ ਜਾਏਗਾ ਤਾਂ ਉਹ ਜਸਦੀਪ ਸਿੰਘ ਗਿੱਲ ਦੇ ਹੱਥੋਂ ਮਿਲੇਗਾ, ਗੁਰਿੰਦਰ ਸਿੰਘ ਢਿੱਲੋਂ ਦੇ ਹੱਥੋਂ ਨਹੀਂ। ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਪਹਿਲਾਂ ਦੇ ਮੁਖੀ ਅ, ਜਿਹੜਾ ਕਿ ਸਤਸੰਗ ਕਰਿਆ ਕਰਨਗੇ, ਪਰ ਜਸਦੀਪ ਸਿੰਘ ਗਿੱਲ ਨਵੇਂ ਚੁਣੇ ਗਏ ਚਿਹਰਾ ਉਹਨਾਂ ਦੇ ਨਾਲ ਬੈਠਣਗੇ, ਕਾਰਜ ਸਾਰੇ ਸੰਭਾਲਣਗੇ, ਸਾਰਾ ਕਾਰਜ ਭਾਰ ਉਹਨਾਂ ਨੂੰ ਸੰਭਾਲ ਦਿੱਤਾ ਗਿਆ, ਨਾਮਦਾਨ ਵੀ ਉਹੀ ਦੇਣਗੇ ਲੋਕਾਂ ਨੂੰ। ਤੇ ਇਹ ਵੀ ਦੱਸ ਦਈਏ ਕਿ ਗੁਰਿੰਦਰ ਸਿੰਘ ਢਿੱਲੋਂ ਹੋਣਾ ਬਾਰੇ ਕਿਹਾ ਜਾਂਦਾ ਸੀ ਕਿ ਬਹੁਤ ਪੜ੍ਹੇ ਲਿਖੇ ਨੇ, ਪਰ ਜਸਦੀਪ ਸਿੰਘ ਗਿੱਲ ਜੋ ਨਵੇਂ ਚੁਣੇ ਗਏ ਮੁਖੀ ਨੇ, ਉਹਨਾਂ ਦੀ ਜਿਹੜੀ ਯੋਗਤਾ ਹੈ ਉਹ ਬਹੁਤ ਹੀ ਵੱਡੀ ਹੈ। ਵੱਡੀਆਂ ਵੱਡੀਆਂ ਫਾਰਮੇਸੀ ਫਾਰਮਾਕਿਊਟੀਕਲ ਕੰਪਨੀਆਂ ਜਿਵੇਂ ਰੈਨਬੈਕਸੀ, ਸਿਪਲਾ ਵਰਗਿਆਂ 'ਚ ਉਹਨਾਂ ਨੇ ਵੱਡੇ ਅਹੁਦੇ ਨਿਭਾਏ ਨੇ ਤੇ ਕੈਂਬਰਿਜ ਯੂਨੀਵਰਸਿਟੀ ਵਿਦੇਸ਼ਾਂ ਤੱਕ ਦੇ ਪੜ੍ਹੇ ਹੋਏ ਨੇ। ਮੁੰਬਈ ਦੇ ਵਿੱਚ ਵੀ ਉਹਨਾਂ ਨੇ ਆਈਆਈਟੀ ਕੀਤੀ ਹੈ, ਜਿਸ ਤੋਂ ਬਾਅਦ ਉਹ ਵਿਦੇਸ਼ ਜਾਂਦੇ ਨੇ, ਕੈਂਬਰਿਜ ਯੂਨੀਵਰਸਿਟੀ ਉੱਥੋਂ ਵੀ ਸਿੱਖਿਆ ਹਾਸਲ ਕਰਦੇ ਨੇ ਤੇ ਫਿਰ ਰੈਨਬੈਕਸੀ, ਸਿਪਲਾ ਵਰਗੀਆਂ ਕੰਪਨੀਆਂ ਦੇ ਵਿੱਚ ਸੀਈਓ, ਯਾਨੀ ਕਿ ਜੋ ਸਭ ਤੋਂ ਵੱਡਾ ਅਹੁਦਾ ਹੁੰਦਾ, ਉਹ ਵੀ ਉਹਨਾਂ ਨੇ ਨਿਭਾਏ ਨੇ। ਯੂਨੀਵਰਸਿਟੀ ਆਫ ਕੈਂਬਰਿਜ ਤੋਂ ਪੀਐਚਡੀ ਕੀਤੀ ਹੈ ਕੈਮੀਕਲ ਇੰਜੀਨੀਅਰਿੰਗ ਦੀ, ਤਾਂ ਪੜ੍ਹਾਈ ਵੀ ਸਿਖਰਾਂ ਦੀ ਹੈ ਤੇ ਹੁਣ ਦੇਖਣਾ ਹੋਏਗਾ ਕਿ ਇਹ ਅਹੁਦਾ ਕਿਵੇਂ ਸੰਭਾਲਦੇ ਨੇ। ਪਰ ਡੇਰਾ ਬਿਆਸ ਦੇ ਨਾਲ ਜੁੜੇ ਹੋਏ ਲੋਕਾਂ ਵਾਸਤੇ ਬਹੁਤ ਵੱਡੀ ਜਾਣਕਾਰੀ। ਤਾਂ ਦੱਸਿਆ ਜਾ ਰਿਹਾ ਕਿ ਕੈਂਸਰ ਨਾਲ ਪੀੜਤ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਦਿਲ ਦੇ ਰੋਗਾਂ ਦੇ ਵੀ ਪੀੜਤ ਨੇ, ਜਿਸ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ। ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਹੋਣਾ ਨੂੰ ਐਲਾਨਿਆ, ਜਿਨ੍ਹਾਂ ਦੀ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਡੇਰਾ ਬਿਆਸ ਦੇ ਨਾਲ ਜੁੜੀ ਹੋਈ। ਡੇਰਾ ਬਿਆਸ ਜੋ ਕਿ ਵੱਡੀ ਤਾਕਤ ਰੱਖਦਾ ਹੈ, ਵੱਡਾ ਵੋਟ ਬੈਂਕ ਵੀ ਕਿਹਾ ਜਾਂਦਾ ਹੈ ਕਿ ਉਸ ਦੇ ਨਾਲ ਜੁੜਿਆ ਹੋਇਆ, ਫਿਰ ਭਾਵੇਂ ਪੰਜਾਬ ਦੇ ਲੋਕ ਹੋਣ, ਹਰਿਆਣਾ ਦੇ ਲੋਕ ਹੋਣ ਜਾਂ ਹੋਰਾਂ ਸੂਬਿਆਂ ਦੇ ਵਿੱਚ ਵੀ ਉਹਨਾਂ ਦੀ ਪਹੁੰਚ ਹੋਵੇ। ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ, ਆਪਣਾ ਅਗਲਾ ਅਹੁਦੇਦਾਰ ਐਲਾਨ ਦਿੱਤਾ ਹੈ। ਯਾਨੀ ਕਿ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਹੁਣ ਜੋ ਅਗਲੇ ਬਾਬਾ ਜੀ ਹੋਣਗੇ, ਜੋ ਗੱਦੀ ਨਸ਼ੀਨ ਹੋਣਗੇ ਡੇਰਾ ਬਿਆਸ ਦੇ, ਉਹਨਾਂ ਦਾ ਨਾਮ ਐਲਾਨ ਦਿੱਤਾ ਗਿਆ ਤੇ ਹੁਣ ਡੇਰਾ ਬਿਆਸ ਦੇ ਮੁਖੀ ਦਾ ਚਿਹਰਾ ਬਦਲ ਜਾਏਗਾ। ਹੁਣ ਨਵਾਂ ਚਿਹਰਾ ਕੌਣ ਨੇ, ਉਹ ਤੁਹਾਨੂੰ ਦੱਸ ਦਿੰਦੇ ਆ ਕਿ ਜਸਦੀਪ ਸਿੰਘ ਗਿੱਲ, ਕਥਿਤ ਤੌਰ ਤੇ ਰਿਸ਼ਤੇ ਦੇ ਵਿੱਚ ਭਤੀਜੇ ਦੱਸੇ ਜਾ ਰਹੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ, ਜੋ ਕਿ ਮੌਜੂਦਾ ਮੁਖੀ ਨੇ ਡੇਰਾ ਬਿਆਸ ਦੇ। ਪਰ ਇਹ ਇਹ ਜਿਹੜੀ ਪ- ਪ੍ਰਥਾ ਹੈ, ਇਹ ਰੀਤ ਹੈ, ਇਹ ਪਹਿਲਾਂ ਵੀ ਚੱਲਦੀ ਆਈ ਹੈ। ਜਦੋਂ ਗੁਰਿੰਦਰ ਸਿੰਘ ਢਿੱਲੋਂ ਵੀ ਬਣੇ ਸੀ ਤਾਂ ਉਦੋਂ ਵੀ ਅ, ਜਿਹੜੇ ਉਹਨਾਂ ਤੋਂ ਪਹਿਲਾਂ ਗੱਦੀ ਤੇ ਬੈਠੇ ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਨੂੰ ਅ, ਗੱਦੀ ਨਸ਼ੀਨ ਕਰ ਦਿੱਤਾ ਗਿਆ ਸੀ ਤੇ ਫਿਰ ਉਹ ਲਗਾਤਾਰ ਉਹਨਾਂ ਕੋਲ ਗੁਰ ਵੀ ਲੈਂਦੇ ਰਹੇ ਤਾਂ ਕਿ ਜੋ ਮੁਖੀ ਹੋਵੇ ਉਸ ਦੀ ਮੌਤ ਤੋਂ ਬਾਅਦ ਕਿਸੇ ਤਰੀਕੇ ਦਾ ਖਲਾਰਾ ਨਾ ਪਏ, ਉਹ ਇੱਕ ਤੋਂ ਜ਼ਿਆਦਾ ਲੋਕ ਗੱਦੀ ਦੀ ਡਿਮਾਂਡ ਨਾ ਕਰਨ, ਇਸ ਕਰਕੇ ਅਜਿਹਾ ਹੁੰਦਾ। ਤੇ ਹੁਣ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਵੀ ਆਪਣੀ ਹਾਜ਼ਰੀ ਦੇ ਵਿੱਚ ਹੀ ਆਪੇ ਆਪਣੇ ਜਿਉਂਦਿਆਂ ਹੀ ਜਸਦੀਪ ਸਿੰਘ ਗਿੱਲ ਹੋਣਾ ਨੂੰ ਜਿਹੜਾ ਕੀ ਹੈ ਗੱਦੀ ਨਸ਼ੀਨ ਅ, ਕਰਨ ਦਾ ਫੈਸਲਾ ਲਿਆ। ਚਿੱਠੀ ਦੇ ਵਿੱਚ ਸਿੱਧੇ ਤੌਰ ਤੇ ਆਖਿਆ ਗਿਆ ਕਿ ਅੱਜ ਤੋਂ ਹੀ ਕਾਰਜਕਾਰੀ ਮੁਖੀ ਹੋ ਜਾਣਗੇ ਜਸਦੀਪ ਸਿੰਘ ਗਿੱਲ ਤੇ ਕੱਲ ਨੂੰ ਸ਼ਾਇਦ ਡੇਰਾ ਬਿਆਸ ਦੇ ਵਿੱਚ ਜਿਹੜੀ ਅ, ਪਗੜੀ ਦੀ ਰਸਮ ਕਹਿ ਸਕਦੇ ਹਾਂ ਜਾਂ ਗੱਦੀ ਨਸ਼ੀਨ ਕਰਨ ਦੀ ਰਸਮ ਨਿਭਾਈ ਜਾਏਗੀ। ਜਸਦੀਪ ਸਿੰਘ ਗਿੱਲ ਫਿਰ ਹੁਣ ਅ, ਯਾਨੀ ਕਿ ਡੇਰਾ ਬਿਆਸ ਦਾ ਜੇਕਰ ਹੁਣ ਕੋਈ ਨਾਮ ਛਕਣ ਉੱਥੇ ਨਾਮ ਲੈਣ ਜਾਏਗਾ ਤਾਂ ਉਹ ਜਸਦੀਪ ਸਿੰਘ ਗਿੱਲ ਦੇ ਹੱਥੋਂ ਮਿਲੇਗਾ, ਗੁਰਿੰਦਰ ਸਿੰਘ ਢਿੱਲੋਂ ਦੇ ਹੱਥੋਂ ਨਹੀਂ। ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਪਹਿਲਾਂ ਦੇ ਮੁਖੀ ਅ, ਜਿਹੜਾ ਕਿ ਸਤਸੰਗ ਕਰਿਆ ਕਰਨਗੇ, ਪਰ ਜਸਦੀਪ ਸਿੰਘ ਗਿੱਲ ਨਵੇਂ ਚੁਣੇ ਗਏ ਚਿਹਰਾ ਉਹਨਾਂ ਦੇ ਨਾਲ ਬੈਠਣਗੇ, ਕਾਰਜ ਸਾਰੇ ਸੰਭਾਲਣਗੇ, ਸਾਰਾ ਕਾਰਜ ਭਾਰ ਉਹਨਾਂ ਨੂੰ ਸੰਭਾਲ ਦਿੱਤਾ ਗਿਆ, ਨਾਮਦਾਨ ਵੀ ਉਹੀ ਦੇਣਗੇ ਲੋਕਾਂ ਨੂੰ। ਤੇ ਇਹ ਵੀ ਦੱਸਦੀ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਹੋਣਾ ਬਾਰੇ ਕਿਹਾ ਜਾਂਦਾ ਸੀ ਕਿ ਬਹੁਤ ਪੜ੍ਹੇ ਲਿਖੇ ਨੇ, ਪਰ ਜਸਦੀਪ ਸਿੰਘ ਗਿੱਲ ਜੋ ਨਵੇਂ ਚੁਣੇ ਗਏ ਮੁਖੀ ਨੇ, ਉਹਨਾਂ ਦੀ ਜਿਹੜੀ ਯੋਗਤਾ ਹੈ ਉਹ ਬਹੁਤ ਹੀ ਵੱਡੀ ਹੈ। ਵੱਡੀਆਂ ਵੱਡੀਆਂ ਫਾਰਮੇਸੀ ਫਾਰਮਾਕਿਊਟੀਕਲ ਕੰਪਨੀਆਂ ਜਿਵੇਂ ਰੈਨਬੈਕਸੀ, ਸਿਪਲਾ ਵਰਗਿਆਂ 'ਚ ਉਹਨਾਂ ਨੇ ਵੱਡੇ ਅਹੁਦੇ ਨਿਭਾਏ ਨੇ ਤੇ ਕੈਂਬਰਿਜ ਯੂਨੀਵਰਸਿਟੀ ਵਿਦੇਸ਼ਾਂ ਤੱਕ ਦੇ ਪੜ੍ਹੇ ਹੋਏ ਨੇ। ਮੁੰਬਈ ਦੇ ਵਿੱਚ ਵੀ ਉਹਨਾਂ ਨੇ ਆਈਆਈਟੀ ਕੀਤੀ ਹੈ, ਜਿਸ ਤੋਂ ਬਾਅਦ ਉਹ ਵਿਦੇਸ਼ ਜਾਂਦੇ ਨੇ, ਕੈਂਬਰਿਜ ਯੂਨੀਵਰਸਿਟੀ ਉੱਥੋਂ ਵੀ ਸਿੱਖਿਆ ਹਾਸਲ ਕਰਦੇ ਨੇ ਤੇ ਫਿਰ ਰੈਨਬੈਕਸੀ, ਸਿਪਲਾ ਵਰਗੀਆਂ ਕੰਪਨੀਆਂ ਦੇ ਵਿੱਚ ਸੀਈਓ, ਯਾਨੀ ਕਿ ਜੋ ਸਭ ਤੋਂ ਵੱਡਾ ਅਹੁਦਾ ਹੁੰਦਾ ਹੈ, ਉਹ ਵੀ ਉਹਨਾਂ ਨੇ ਨਿਭਾਏ ਨੇ। ਯੂਨੀਵਰਸਿਟੀ ਆਫ ਕੈਂਬਰਿਜ ਤੋਂ ਪੀਐਚਡੀ ਕੀਤੀ ਹੈ ਕੈਮੀਕਲ ਇੰਜੀਨੀਅਰਿੰਗ ਦੀ, ਤਾਂ ਪੜ੍ਹਾਈ ਵੀ ਸਿਖਰਾਂ ਦੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਹ ਅਹੁਦਾ ਕਿਵੇਂ ਸੰਭਾਲਦੇ ਨੇ। ਪਰ ਡੇਰਾ ਬਿਆਸ ਦੇ ਨਾਲ ਜੁੜੇ ਹੋਏ ਲੋਕਾਂ ਵਾਸਤੇ ਬਹੁਤ ਵੱਡੀ ਜਾਣਕਾਰੀ। ਤਾਂ ਦੱਸਿਆ ਜਾ ਰਿਹਾ ਕਿ ਕੈਂਸਰ ਨਾਲ ਪੀੜਤ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਦਿਲ ਦੇ ਰੋਗਾਂ ਦੇ ਵੀ ਪੀੜਤ ਨੇ, ਜਿਸ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ। ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਹੋਣਾ ਨੂੰ ਐਲਾਨਿਆ, ਜਿਨ੍ਹਾਂ ਦੀ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ ਡੇਰਾ ਬਿਆਸ ਦੇ ਨਾਲ ਜੁੜੀ ਹੋਈ। ਡੇਰਾ ਬਿਆਸ ਜੋ ਕਿ ਵੱਡੀ ਤਾਕਤ ਰੱਖਦਾ ਹੈ, ਵੱਡਾ ਵੋਟ ਬੈਂਕ ਵੀ ਕਿਹਾ ਜਾਂਦਾ ਹੈ ਕਿ ਉਸ ਦੇ ਨਾਲ ਜੁੜਿਆ ਹੋਇਆ, ਫਿਰ ਭਾਵੇਂ ਪੰਜਾਬ ਦੇ ਲੋਕ ਹੋਣ, ਹਰਿਆਣਾ ਦੇ ਲੋਕ ਹੋਣ ਜਾਂ ਹੋਰਾਂ ਸੂਬਿਆਂ ਦੇ ਵਿੱਚ ਵੀ ਉਹਨਾਂ ਦੀ ਪਹੁੰਚ ਹੋਵੇ। ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ, ਆਪਣਾ ਅਗਲਾ ਅਹੁਦੇਦਾਰ ਐਲਾਨ ਦਿੱਤਾ ਹੈ। ਯਾਨੀ ਕਿ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਹੁਣ ਜੋ ਅਗਲੇ ਬਾਬਾ ਜੀ ਹੋਣਗੇ, ਜੋ ਗੱਦੀ ਨਸ਼ੀਨ ਹੋਣਗੇ ਡੇਰਾ ਬਿਆਸ ਦੇ, ਉਹਨਾਂ ਦਾ ਨਾਮ ਐਲਾਨ ਦਿੱਤਾ ਗਿਆ ਤੇ ਹੁਣ ਡੇਰਾ ਬਿਆਸ ਦੇ ਮੁਖੀ ਦਾ ਚਿਹਰਾ ਬਦਲ ਜਾਏਗਾ। ਹੁਣ ਨਵਾਂ ਚਿਹਰਾ ਕੌਣ ਨੇ, ਉਹ ਤੁਹਾਨੂੰ ਦੱਸ ਦਿੰਦੇ ਆ ਕਿ ਜਸਦੀਪ ਸਿੰਘ ਗਿੱਲ, ਕਥਿਤ ਤੌਰ ਤੇ ਰਿਸ਼ਤੇ ਦੇ ਵਿੱਚ ਭਤੀਜੇ ਦੱਸੇ ਜਾ ਰਹੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ, ਜੋ ਕਿ ਮੌਜੂਦਾ ਮੁਖੀ ਨੇ ਡੇਰਾ ਬਿਆਸ ਦੇ। ਪਰ ਇਹ ਇਹ ਜਿਹੜੀ ਪ- ਪ੍ਰਥਾ ਹੈ, ਇਹ ਰੀਤ ਹੈ, ਇਹ ਪਹਿਲਾਂ ਵੀ ਚੱਲਦੀ ਆਈ ਹੈ। ਜਦੋਂ ਗੁਰਿੰਦਰ ਸਿੰਘ ਢਿੱਲੋਂ ਵੀ ਬਣੇ ਸੀ ਤਾਂ ਉਦੋਂ ਵੀ ਅ, ਜਿਹੜੇ ਉਹਨਾਂ ਤੋਂ ਪਹਿਲਾਂ ਗੱਦੀ ਤੇ ਬੈਠੇ ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਨੂੰ ਅ, ਗੱਦੀ ਨਸ਼ੀਨ ਕਰ ਦਿੱਤਾ ਗਿਆ ਸੀ ਤੇ ਫਿਰ ਉਹ ਲਗਾਤਾਰ ਉਹਨਾਂ ਕੋਲ ਗੁਰ ਵੀ ਲੈਂਦੇ ਰਹੇ ਤਾਂ ਕਿ ਜੋ ਮੁਖੀ ਹੋਵੇ ਉਸ ਦੀ ਮੌਤ ਤੋਂ ਬਾਅਦ ਕਿਸੇ ਤਰੀਕੇ ਦਾ ਖਲਾਰਾ ਨਾ ਪਏ, ਉਹ ਇੱਕ ਤੋਂ ਜ਼ਿਆਦਾ ਲੋਕ ਗੱਦੀ ਦੀ ਡਿਮਾਂਡ ਨਾ ਕਰਨ, ਇਸ ਕਰਕੇ ਅਜਿਹਾ ਹੁੰਦਾ। ਤੇ ਹੁਣ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਵੀ ਆਪਣੀ ਹਾਜ਼ਰੀ ਦੇ ਵਿੱਚ ਹੀ ਆਪੇ ਆਪਣੇ ਜਿਉਂਦਿਆਂ ਹੀ ਜਸਦੀਪ ਸਿੰਘ ਗਿੱਲ ਹੋਣਾ ਨੂੰ ਜਿਹੜਾ ਕੀ ਹੈ ਗੱਦੀ ਨਸ਼ੀਨ ਅ, ਕਰਨ ਦਾ ਫੈਸਲਾ ਲਿਆ। ਚਿੱਠੀ ਦੇ ਵਿੱਚ ਸਿੱਧੇ ਤੌਰ ਤੇ।